ਸੋਜਾਲਾ ਸ਼ਹਿਰ ਦੇ ਅੰਦਰ ਦੁਕਾਨਾਂ ਦੇ ਉੱਪਰ ਸ਼ਰਿਆਮ ਲੋਕਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਕੀੜੇ ਮਕੌੜੇ ਪਰੋਸ ਕੇ ਦਿੱਤੇ ਜਾ ਰਹੇ ਹਨ ਸੋਜਾਲਾ ਦੇ ਧਰਮਪਾਲ ਵੈਸ਼ਨੋ ਭੋਜਨ ਪੰਡਾਰ ਦੇ ਉੱਪਰ ਪਟੂਰੇਆ ਵਿੱਚ ਸੁਸਰੀਆਂ ਨਿਕਲਣ ਵਾਲੀ ਵੀਡੀਓ ਤੋਂ ਬਾਅਦ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਨੇ ਆਪਣੀ ਟੀਮ ਦੇ ਨਾਲ ਧਰਮਪਾਲ ਵੈਸ਼ ਨੂੰ ਭੋਜਨ ਭੰਡਾਰ ਤੇ ਉੱਪਰ ਰੇਡ ਕੀਤੀ ਜਿਸ ਦੌਰਾਨ ਮੌਕੇ ਤੇ ਵਿਭਾਗ ਦੇ ਵੱਲੋਂ ਵੱਖ-ਵੱਖ ਚੀਜ਼ਾਂ ਦੇ ਸੈਂਪਲ ਭਰੇ ਗਏ ਤੇ ਉੱਥੇ ਹੀ ਦੁਕਾਨਦਾਰ ਨੂੰ ਤਾੜਨਾ ਕੀਤੀ ਗਈ ਕਿ ਖਾਣ-ਪੀਣ ਵਾਲੀਆਂ ਚੀਜ਼ਾਂ ਦੀ ਸਾਫ-ਸਫਾਈ ਰੱਖੀ ਜਾਵੇ ਉਹਨਾਂ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਕਿ ਜੇਕਰ ਕੋਈ ਵੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦਾ ਹੈ ਤਾਂ ਉਸ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਕੋ ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ ਜਦੇ ਵਿੱਚ ਜਿਹੜਾ ਪਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ ਤੁਸੀਂ ਦੇ ਮਤਲਕ ਅੱਜ ਅਸੀਂ ਇਸ ਦੁਕਾਨ ਦੀ ਵੀਡੀਓ ਆਈ ਸੀ ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕਰਨ ਹੈ ਤੋਂ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇਨਸਪੈਕਸ਼ਨ ਕੀਤੀ ਹੈ ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸ ਨੇ ਨਦਰਾ ਕਿਹਾ ਸੀ ਤੋੜੇ ਦੇ ਵਿੱਚੋਂ ਡਾਇਰੈਕਟਲੀ ਨਦਰਾ ਜਿਹੜਾ ਯੂਜ਼ ਕਰ ਰਿਹਾ ਹੈ ਜਿਸ ਕਰਣੀ ਇਹ ਵਾਕਿਆਤ ਬਣਿਆ ਔਰ ਇਸ ਨੂੰ ਸੰਕਤਤਾ ਦਿੱਤਾ ਕਿਤੇ ਹੈ ਕਿ ਜਿਹੜਾ ਨਦਰਾ ਹੈ ਇਸ ਦੇ ਇੱਕ ਵੱਖਰੇ ਤੌਰ ਤੇ ਡਰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਸ਼ਾਨਕੇ ਸ਼ਾਮੀ ਦੇ ਨਾਲ ਨਦਰੇ ਨੂੰ ਯੂਜ਼ ਲਿਆਂਦਾ ਜਾਵੇ ਸੋ ਆਪਾਂ ਜਿਹੜਾ ਹੈ इस ਦੀ ਦੁਕਾਨ ਦੇ ਉੱਤੇ ਦੋ ਸੈਂਪਲ ਜਿਹੜੇ ਆ ਇਹਦੇ ਜਿਹੜਾ ਨਾਦੇ ਦਾ ਥੋੜਾ ਜਿਹਾ ਸੈਸ ਦੇ ਔਰ ਪ੍ਰਿਪੇਅਰਡ ਕਰਨ ਦੇ ਜਿਹੜੇ ਦੋ ਸੈਂਪਲ ਆ ਉਹ ਫੂਡ ਸੇਫਟੀ ਡਿਪਾਰਟਮੈਂਟ ਤੋਂ ਲੈ ਲਏ ਗਏ ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਅੱਜ ਤਾਂ ਇਸ ਨੂੰ ਜਾਰੀ ਕੀਤੀ ਹੈ ਦੀ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਕਿ ਡਰਮੀ ਦਾ ਇਸ ਨੂੰ ਕਿਹਾ ਐਂਡ ਸੈਕੰਡਲੀ ਜਿਹੜੀ ਹੈ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ